ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਇੱਕ ਹੋਰ ਨਵਾਂ ਡਿਜ਼ਾਈਨ ਲੈ ਕੇ ਆਏ ਹਾਂ। ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ ਡਿਜ਼ਾਈਨ ਹੈ ਜੀ। ਆਹ ਦੇਖੋ, ਇਸ ਤਰ੍ਹਾਂ ਬਣ ਕੇ ਤਿਆਰ ਹੁੰਦਾ, ਲਾਈਨਾਂ 'ਚ ਬਣਦਾ ਜੀ ਇਹ। ਆਹ ਦੇਖੋ, ਇਸ ਤਰ੍ਹਾਂ ਬਹੁਤ ਸੋਹਣਾ ਡਿਜ਼ਾਈਨ ਹੈ। ਇਧਰੋਂ ਇਸ ਤਰ੍ਹਾਂ ਬਣਦਾ ਜੀ, ਬੈਕ ਸਾਈਡ ਤੋਂ ਬਿਲਕੁਲ ਪਲੇਨ ਬਣਦਾ, ਉਲਟੀ ਸਿਲਾਈ ਲੰਘਦੀ ਹੈ। ਡਿਜ਼ਾਈਨ ਸਿੱਧੇ ਪਾਸੇ ਬਣਦਾ। ਆ ਦੇਖੋ, ਇਸ ਤਰ੍ਹਾਂ ਲਹਿਰਾਂ ਜਿਹੀਆਂ ਬਣਦੀਆਂ, ਬਹੁਤ ਸੋਹਣਾ ਡਿਜ਼ਾਈਨ। ਆਪਾਂ ਇੰਨਾ ਕੁ ਬਣਾ ਕੇ ਤਿਆਰ ਕਰ ਲਿਆ ਸੀਗਾ ਤੇ ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਡਿਜ਼ਾਈਨ ਦੀ ਪਹਿਲੀ ਸਿਲਾਈ ਤੋਂ ਸਿੱਧੇ ਪਾਸਿਓਂ। ਇਹ 'ਚ ਆਪਾਂ ਕੁੰਡੇ ਪਾਏ ਆ ਜੀ ਤਿੰਨ ਤਿੰਨ ਦੇ ਹਿਸਾਬ ਨਾਲ, ਤਿੰਨ ਤਿੰਨ ਦੇ ਹਿਸਾਬ ਨਾਲ ਕੁੰਡੇ ਲਏ, 29 ਕੁੰਡੇ ਲੈਤੇ ਆ, 29 ਕੁੰਡੇ, 14 ਜੋਟੇ ਤੇ ਇੱਕ ਕੁੰਡਾ। ਤੇ ਹੁਣ ਆਪਾਂ ਤੁਹਾਨੂੰ ਡਿਜ਼ਾਈਨ ਬਣਾ ਕੇ ਦਿਖਾਉਣੇ ਆ ਜੀ। ਦੇਖੋ ਇਸ ਤਰ੍ਹਾਂ। ਲਓ ਜੀ, ਆਹ ਇਹ ਆਪਣੀ ਤੁਹਾਡੀ ਆਪਣੀ ਮਰਜ਼ੀ ਹੈ ਜੀ, ਬੁਣ ਲਓ ਭਾਵੇਂ ਇਹਨੂੰ ਲਾਹ ਲਓ। ਤੇ ਆਹ ਤਿੰਨ ਕੁੰਡੇ ਆਪਾਂ ਉਲਟੇ ਬਣਾਵਾਂਗੇ ਇਸ ਤਰ੍ਹਾਂ। ਆਹ ਲਓ ਜੀ, ਤਿੰਨ ਕੁੰਡੇ ਉਲਟੇ ਤੇ ਜਿਹੜੇ ਆਹ ਤਿੰਨ ਕੁੰਡੇ ਹੈ ਇਹ ਆਪਾਂ ਲਾਹਾਂਗੇ ਜੀ ਇਸ ਤਰ੍ਹਾਂ। ਆਹ ਦੇਖੋ, ਧਾਗਾ ਆਪਣੀ ਸਾਈਡ ਹੀ ਰੱਖਾਂਗੇ ਤੇ ਆਹ ਤਿੰਨ ਕੁੰਡੇ ਆਪਾਂ ਫੇਰ ਉਲਟੇ ਬਣਾਵਾਂਗੇ। 1, 2, 3, ਆਹ ਤਿੰਨ ਕੁੰਡੇ ਫੇਰ ਲਾਹਾਂਗੇ ਜੀ ਇਸ ਤਰ੍ਹਾਂ। ਆਹ ਦੇਖੋ, ਆਹ ਤਿੰਨ ਕੁੰਡੇ ਫੇਰ ਬਣਾਵਾਂਗੇ। ਆਹ ਥੋੜ੍ਹਾ ਜਿਹਾ ਲੂਜ਼ ਰੱਖੇ ਧਾਗਾ ਜੀ, ਆਹ ਜਿਹੜਾ ਆਪਾਂ ਤਿੰਨ ਕੁੰਡਿਆਂ ਦੇ ਉੱਤੇ ਦੀ ਟਪਾਇਆ। ਲਓ ਜੀ, ਆਹ ਤਿੰਨ ਆਪਾਂ ਫੇਰ ਲਾਹਾਂਗੇ ਤੇ ਆਹ ਤਿੰਨ ਫੇਰ ਬਣਾਵਾਂਗੇ ਇਸ ਤਰ੍ਹਾਂ। ਲਓ ਜੀ, ਆਹ ਤਿੰਨ ਫੇਰ ਬਣਾਵਾਂਗੇ। ਤੇ ਹੁਣ ਆ ਗਏ ਜੀ ਆਪਾਂ ਡਿਜ਼ਾਈਨ ਦੀ ਦੂਜੀ ਸਿਲਾਈ ਤੇ ਉਲਟੇ ਪਾਸੇ। ਜਿਹੜੇ ਆਪਾਂ ਉਧਰੋਂ ਉਲਟੇ ਬਣਾਏ ਸੀਗੇ ਜੀ ਤਿੰਨ ਕੁੰਡੇ, ਇਧਰੋਂ ਆਪਾਂ ਸਿੱਧੇ ਬਣਾਵਾਂਗੇ ਇਸ ਤਰ੍ਹਾਂ। ਲਓ ਜੀ, ਤੇ ਆਹ ਕੁੰਡੇ ਤਿੰਨ ਫੇਰ ਲਾਹਾਂਗੇ ਆਪਣੇ ਕੰਨੀ ਧਾਗਾ ਕਰਕੇ। ਲਓ ਜੀ, ਇਸ ਤਰ੍ਹਾਂ ਡਿਜ਼ਾਈਨ ਬਣ ਕੇ ਬਹੁਤ ਹੀ ਸੋਹਣਾ ਲੱਗਦਾ ਜੀ, ਬਹੁਤ ਹੀ ਪਿਆਰਾ ਡਿਜ਼ਾਈਨ ਬਣਦਾ।
ਆਹ ਤਿੰਨ ਕੁੰਡੇ ਆਪਾਂ ਫੇਰ ਲਾਹਾਂਗੇ ਜੀ। ਆਹ ਤਿੰਨ ਸਿੱਧੇ ਬਣਾਵਾਂਗੇ ਜੀ ਉਲਟੀ ਸਾਈਡ ਤੋਂ। ਲਓ ਜੀ, ਹੁਣ ਆ ਗਈ ਜੀ ਡਿਜ਼ਾਈਨ ਦੀ ਤੀਸਰੀ ਸਿਲਾਈ ਸਿੱਧੇ ਪਾਸੇ। ਇਹ ਸਿਲਾਈ ਆਪਾਂ ਸਾਰੀ ਸਿੱਧੀ ਸਿੱਧੀ ਬੁਣ ਕੇ ਕੰਪਲੀਟ ਕਰਾਂਗੇ ਜੀ। ਆਹ ਦੇਖੋ ਇਸ ਤਰ੍ਹਾਂ। ਲਓ ਜੀ, ਲਓ ਜੀ, ਤੀਸਰੀ ਸਿਲਾਈ ਆਪਣੀ ਬਣ ਕੇ ਕੰਪਲੀਟ ਹੋਈ ਤੇ ਆਪਾਂ ਚੌਥੀ ਸਿਲਾਈ ਤੇ ਆ ਗਏ ਜੀ ਉਲਟੇ ਪਾਸੇ। ਇਹ ਸਿਲਾਈ ਆਪਾਂ ਸਾਰੀ ਉਲਟੀ ਉਲਟੀ ਬਣਾ ਕੇ ਕੰਪਲੀਟ ਕਰਾਂਗੇ ਇਸ ਤਰ੍ਹਾਂ। ਲਓ ਜੀ, ਚੌਥੀ ਸਿਲਾਈ ਬਣ ਕੇ ਕੰਪਲੀਟ ਹੋਈ ਤੇ ਆਪਾਂ ਆ ਗਏ ਜੀ ਪੰਜਵੀਂ ਸਿਲਾਈ ਤੇ। ਹੁਣ ਡਿਜ਼ਾਈਨ ਬਣਾਵਾਂਗੇ ਆਹ। ਆਹ ਦੇਖੋ ਜੀ, ਆਹ ਤਾਂ ਸਿਰੇ ਵਾਲਾ ਕੁੰਡਾ ਆਪਣਾ ਜੀ, ਤੇ ਆਹ ਆਪਾਂ ਚਾਰ ਕੁੰਡੇ ਬਣਾਵਾਂਗੇ ਜੀ। ਆਹ ਦੇਖੋ, 1, 2, 3, 4, ਤੇ ਇਹ ਤੇ ਆਪਣਾ ਡਿਜ਼ਾਈਨ ਬਣੂਗਾ ਜੀ। ਆਹ ਜਿਹੜਾ ਪੰਜਵਾਂ ਕੁੰਡਾ, ਆਹ ਜਿਹੜਾ ਆਪਾਂ ਕੁੰਡਾ ਲਾਹਿਆ ਸੀਗਾ ਧਾਗਾ ਤਿੰਨ ਉਤ ਦੀ, ਇਹਦੇ ਵਿੱਚ ਦੀ ਡਿਜ਼ਾਈਨ ਬਣੂਗਾ। ਲਓ ਜੀ, ਇਸ ਤਰ੍ਹਾਂ।
ਤੇ ਆਹ ਆਪਾਂ ਪੰਜ ਬਣਾਵਾਂਗੇ ਜੀ ਹੁਣ ਗਾਂਹ। 1, 2, 3, 4, 5। ਤੇ ਇਹ ਤੇ ਫੇਰ ਡਿਜ਼ਾਈਨ ਬਣੂ ਜੀ ਆਪਣਾ। ਇਸ ਤਰ੍ਹਾਂ ਭਾਵੇਂ ਐਂ ਚੜ੍ਹਾ ਲਓ ਜੀ ਇਹਨੂੰ, ਐਂ ਚੜ੍ਹਾ ਕੇ ਇਸ ਤਰ੍ਹਾਂ ਪਾ ਲਓ ਸਿਲਾਈ ਨੂੰ। ਦੇਖੋ ਜੀ, ਐਂ ਵੀ ਬਹੁਤ ਆਸਾਨ ਬਣਦਾ ਇਹ। ਇਹ ਦੇਖੋ, ਲਓ ਜੀ, ਲਓ ਜੀ, ਆਹ ਪੰਜ ਕੁੰਡੇ ਆਪਾਂ ਫੇਰ ਬਣਾ ਲਏ ਤੇ ਇਹ ਤੇ ਆਪਾਂ ਡਿਜ਼ਾਈਨ ਬਣਾਵਾਂਗੇ। ਕਿਸੇ ਵੀ ਕਲਰ ਤੇ ਬਣਾ ਸਕਦੇ ਹੋ ਜੀ, ਕਿਸੇ ਵੀ ਉੱਨ ਤੇ ਬਣਾ ਸਕਦੇ ਹੋ। ਡਿਜ਼ਾਈਨ ਬਣ ਕੇ ਬਹੁਤ ਹੀ ਸੋਹਣਾ ਲੱਗਦਾ ਜੀ। ਕੋਟੀ ਤੇ ਪਾ ਸਕਦੇ ਹੋ, ਜਾਕਟ ਤੇ ਪਾ ਸਕਦੇ ਹੋ, ਗੂੜ੍ਹੇ ਕਲਰ 'ਚ ਵੀ ਸੋਹਣਾ ਲੱਗਦਾ ਜੀ। ਲਓ ਜੀ, ਹੁਣ ਆ ਗਏ ਆਪਾਂ ਉਲਟੀ ਸਿਲਾਈ ਤੇ, ਛੇਵੀਂ ਸਿਲਾਈ ਹੈ ਡਿਜ਼ਾਈਨ ਦੀ ਤੇ ਬਣਾ ਕੇ। ਲਓ ਜੀ, 6 ਸਲਾਈਆਂ ਦਾ ਡਿਜ਼ਾਈਨ ਹੈ ਬਣ ਕੇ ਕੰਪਲੀਟ ਹੋਇਆ, ਬਹੁਤ ਹੀ ਸੋਹਣਾ ਡਿਜ਼ਾਈਨ ਹੈ ਜੀ। ਜੇ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ ਤੇ ਜੇ ਦੱਸਣ ਦਾ ਤਰੀਕਾ ਵਧੀਆ ਲੱਗਦਾ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।